ਰਾਜਪਾਲ ਸਾਹਿਬ ਦੀ ਗੱਲ ਕਰ ਲਈਏ, ਉਹ ਵੀ ਪੰਜਾਬ ਦੇ ਵਿੱਚ ਨਿਗਰਾਨੀ ਤੇ ਨੇ ਬਈ ਹੜ੍ਹਾਂ ਵਾਲੇ ਏਰੀਏ ਦੇ ਵਿੱਚ।
ਹਾਂ, ਇੱਕ ਪਾਸੇ ਕੇਜਰੀਵਾਲ ਤੇ ਦੂਜੇ ਪਾਸੇ ਰਾਜਪਾਲ।
<laughs> ਜੀ।
ਹਾਂਜੀ, ਕਰੋ ਗੱਲ, ਕੀ ਹਾਲ?
ਤੇ ਉਹ ਵੀ ਹੜ੍ਹਾਂ ਵਾਲੇ ਏਰੀਏ ਦੇ ਵਿੱਚ ਨਿਗਰਾਨੀ ਤੇ ਨੇ, ਸਾਰੇ ਪਾਸੇ ਦੇਖਦੇ ਫਿਰਦੇ ਨੇ, ਨਾਲ ਉਹ ਕਹਿੰਦੇ ਵੀ ਫਿਰਦੇ ਨੇ ਕਿ ਬਾਈ ਕੇਂਦਰ ਜਿਹੜਾ ਉਹ ਪੰਜਾਬ ਦੇ ਨਾਲ ਹੈ ਸੌਖੇ ਟਾਈਮ ਦੇ ਵਿੱਚ। ਪਰ ਨਾਲ ਨਾਲ ਉਹ ਜਿਹੜਾ ਮਾਧੋਪੁਰ ਹੈੱਡ ਦੀ ਗੱਲ ਤੁਸੀਂ ਵੀ ਕਰਦੇ ਰਹੇ ਕਿ ਪਹਿਲਾਂ ਕਦੇ ਅਧਿਕਾਰੀਆਂ ਤੇ ਗਾਜ ਡਿੱਗ ਪਈ, ਕਦੇ ਪ੍ਰਾਈਵੇਟ ਕੰਪਨੀ ਤੇ ਇਲਜ਼ਾਮ ਆ ਗਿਆ, ਤੇ ਪਰ ਵਿੱਚੋਂ ਕੁਛ ਚੀਜ਼ਾਂ ਪਤਾ ਹੀ ਨਹੀਂ ਲੱਗੀਆਂ ਕਿ ਭਾਈ ਉਹ ਕਿਹਦੀ ਜ਼ਿੰਮੇਵਾਰੀ ਸੀ, ਇਸ ਤਰ੍ਹਾਂ ਕਿਉਂ ਹੋ ਗਿਆ। ਉਹੀ ਗੱਲ ਹੁਣ ਰਾਜਪਾਲ ਸਾਹਿਬ ਕਰ ਰਹੇ ਨੇ, ਪਰ ਇਹ ਸਵਾਲ ਦਾ ਜਵਾਬ ਪਤਾ ਨਹੀਂ ਹੁਣ ਮਿਲੇਗਾ ਕਦੋਂ।
ਦੇਖੋ, ਜੇ ਅਸੀਂ ਗੱਲ ਕਹਿੰਦੇ ਆ ਤੇ ਸਾਨੂੰ ਤੇ ਅੱਗੋਂ ਮਾਨ ਸਾਹਿਬ ਹੋਰ ਹੀ ਕੁਝ ਕਹਿ ਦਿੰਦੇ। ਹੁਣ ਕਹਿ ਕੇ ਦਿਖਾਓ, ਆਹੀ ਗੱਲਾਂ ਅਸੀਂ ਕਹਿੰਦੇ ਆ।
ਜੀ।
ਮਾਧੋਪੁਰ ਹੈੱਡ ਦੀ ਸਭ ਤੋਂ ਪਹਿਲਾਂ ਕਿਹਨੇ ਗੱਲ ਕਰਨੀ ਸਟਾਰਟ ਕੀਤੀ?
ਹੂੰ।
ਅਸੀਂ ਰੌਲਾ ਪਾਉਣਾ ਸ਼ੁਰੂ ਕੀਤਾ ਸ਼ੁਰੂ 'ਚ, ਕਿਉਂਕਿ ਮੇਰੇ ਕੋਲ ਬਈ ਕਿਸੇ ਠੋਸ ਠੋਸ ਵਸੀਲੇ ਦੀ ਜਾਣਕਾਰੀ ਸੀ।
ਜੀ। ਹੂੰ।
ਤੇ ਬਿਲਕੁਲ ਜਦੋਂ ਅਸੀਂ ਫੋਲੋ ਕੀਤਾ ਉਸ ਨੂੰ, ਬਿਲਕੁਲ ਹੂ ਬਹੂ ਸਾਰੀ ਜਾਣਕਾਰੀ ਸੱਚੀ ਨਿਕਲੀ।
ਉਹੀ ਚੀਜ਼ ਨਿਕਲੀ ਜੀ।
ਤੁਸੀਂ ਸੁਖਪਾਲ ਸਿੰਘ ਖਹਿਰਾ ਦੇ ਅਕਾਊਂਟ ਤੇ ਚਲੇ ਜਾਣਾ, ਉੱਥੇ ਡਾਟਾ ਉਹਨਾਂ ਨੇ ਅਫੀਸ਼ੀਅਲੀ ਮਤਲਬ ਕਿ ਜਨਤਕ ਕੀਤਾ ਹੋਇਆ।
ਹੂੰ। ਜੀ।
ਮਾਧੋਪੁਰ ਹੈੱਡ ਦਾ ਜਿਹੜਾ ਪਾਣੀ ਛੱਡਿਆ ਗਿਆ ਪਿੱਛੋਂ, ਤਰੀਕ ਵਾਈਜ਼ ਉਹਨਾਂ ਨੇ ਡਾਟਾ ਜਿਹੜਾ ਹੈ ਉਹ ਜਾਰੀ ਕੀਤਾ ਹੋਇਆ ਹੈ।
ਜੀ।
ਤਾਂ ਉੱਥੋਂ ਡਾਟੇ ਤੋਂ ਪਤਾ ਲੱਗਦਾ ਕਿ ਪਾਣੀ ਰੋਕਿਆ ਗਿਆ, ਹੋਲਡ ਕੀਤਾ ਗਿਆ।
ਹੂੰ।
ਤਾਂ ਕੀ ਡੈਮ ਤੇ ਬੈਠੇ ਬੰਦੇ ਇੰਨੇ ਅਨਪ੍ਰੋਫੈਸ਼ਨਲ ਹੈ? ਅੱਛਾ, ਇਹਨਾਂ ਨੇ ਮਤਲਬ ਕਿ ਹੁਕਮ ਦੀ ਪਾਲਣਾ ਕੀਤੀ, ਤਾਬਿਆਦਾਰੀ ਕੀਤੀ, ਤੇ ਜਿਹੜੇ ਹੁਕਮ ਦੇਣ ਵਾਲੇ ਸੀ ਉਹ ਗਏ, ਉਹ ਤੇ ਗਏ, ਉਹ ਤਾਂ ਪਾਰ ਲੰਘ ਗਏ, ਇਹ ਫਸ ਗਏ, ਦੋ ਤਿੰਨ ਨੂੰ ਸਸਪੈਂਡ ਕਰ ਦਿੱਤਾ।
ਹੂੰ। ਜੀ।
ਹੁਣ ਇਹੀਓ ਗੱਲ ਕਹਿ ਰਿਹਾ, ਮੈਂ ਤੁਹਾਨੂੰ ਕਹਿ ਰਿਹਾ ਸੀਗਾ ਕਿ ਜਾਂਚ ਕਰਵਾ ਲਏ ਪੰਜਾਬ ਸਰਕਾਰ ਕਿ ਭਾਗਥਲੀ ਇੰਡਸਟਰੀਅਲ ਏਰੀਏ ਦੇ ਲਾਗੇ ਜਿਹੜਾ ਬੰਨ ਬਣਾਇਆ ਜਾ ਰਿਹਾ ਸੀਗਾ, ਕੀ ਉਹਦਾ ਇਹਦੇ ਨਾਲ ਕੋਈ ਲਿੰਕ ਹੈ?
ਹੂੰ।
ਉਹਨੂੰ ਬਚਾਉਣ ਵਾਸਤੇ ਜਿਹੜਾ ਬੰਨ ਬਣਾਇਆ ਜਾ ਰਿਹਾ ਸੀਗਾ, ਤੁਸੀਂ ਜਾਂਚ ਨਹੀਂ ਕਰਵਾ ਰਹੇ, ਸਾਡਾ ਕੀ ਕਸੂਰ ਹੈ ਸਰ
ਜੀ। ਹੂੰ।
ਇਹਦੇ ਵਿੱਚ? ਦੱਸ ਮੇਰਾ ਕੀ ਕਸੂਰ ਹੈ? ਜੇ ਮੈਂ ਮਾੜੇ ਮਾੜੇ ਘਰ ਜੰਮਿਆ ਤੇ ਦੱਸ ਇਹਦੇ ਵਿੱਚ ਮੇਰਾ ਕੀ ਕਸੂਰ?
ਹੂੰ। ਜੀ।
ਵੀ ਸਾਡਾ ਕੀ ਕਸੂਰ ਹੈ?
ਹੂੰ।
ਹੁਣ ਰਾਜਪਾਲ ਦੀ ਗੱਲ ਝੁਠਲਾਓ ਸਾਡੇ ਵਰਗੇ ਜੇ ਸੁਖਪਾਲ ਖਹਿਰਾ, ਅੱਜ ਇਹਨਾਂ ਦਾ ਇੱਕ ਸਮਰਥਕ ਹੈ, ਬਜ਼ੁਰਗ ਹੈ ਕੈਨੇਡਾ ਤੋਂ, ਉਹ ਕਿਤੇ ਟਾਕ ਸ਼ੋਅ 'ਚ ਉਹ ਕਹਿੰਦਾ ਸੁਖਪਾਲ ਖਹਿਰਾ ਦਾ ਕੀ ਹੈ? ਇਸੇ ਗੱਲ ਤੇ ਬਹਿਸ ਹੋ ਰਹੀ ਸੀ, ਕਹਿੰਦਾ ਉਹਦਾ ਕੀ ਹੈ?
ਹੂੰ।
ਤੇ ਮੈਂ ਕਿਹਾ ਜੀ ਉਹ ਵੀ ਨੁਮਾਇੰਦਾ ਹੈ। ਜੇ ਮਾਨ ਸਾਹਿਬ ਤੁਹਾਡਾ ਪਸੰਦੀਦਾ ਨੇਤਾ ਉਹ ਨੁਮਾਇੰਦਾ ਹੈ ਤਾਂ ਅਸੀਂ ਉਹਨੂੰ ਸਾਹਬ ਲਾ ਕੇ ਇੱਜ਼ਤ ਦਿੰਦੇ ਹਾਂ, ਉਹਦੀ ਗੱਲ ਕਹੀ ਆਫੀਸ਼ੀਅਲ ਮੰਨਦੇ ਹਾਂ, ਤਾਂ ਦੂਜੇ ਪਾਸੇ ਵੀ ਤਾਂ ਨੁਮਾਇੰਦਾ ਹੈ ਨਾ ਯਾਰ।
ਜੀ। ਬਿਲਕੁਲ। ਨੁਮਾਇੰਦਾ, ਬਿਲਕੁਲ।
ਉਹਦਾ ਡਾਟਾ ਜਿਹੜਾ ਉਹਨੇ ਸਰਕਾਰੀ ਜਨਤਕ ਕੀਤਾ, ਉਹਨੂੰ ਤੁਸੀਂ ਨਕਾਰ ਦਿਓ, ਕਮਾਲ ਦੀ ਗੱਲ ਆ।
ਜੀ।
ਤਾਂ ਮਤਲਬ ਕਿ ਇਹ ਕਹਾਣੀ ਡੇ 1 ਤੋਂ ਹੀ ਸ਼ੱਕੀ ਸੀਗੀ ਜੀ।
ਐਡੇ ਕੋਈ ਵੀ ਮਤਲਬ ਕਿ ਉੱਥੇ ਜਵਾਕ ਨਹੀਂ ਸੀ ਬੈਠੇ ਜਿਨ੍ਹਾਂ ਨੂੰ ਪਤਾ ਨਹੀਂ ਸੀਗਾ ਕਿ ਹੋਲਡ ਕਰਨ ਦੀ ਸਮਰੱਥਾ ਕਿੰਨੀ ਆ ਤੇ ਕਦੋਂ ਤੱਕ ਕੀਤਾ ਜਾ ਸਕਦਾ।
ਹੂੰ
ਹੋਲਡ ਕਰਵਾਇਆ ਗਿਆ, ਜਿਨ੍ਹਾਂ ਨੇ ਕਰਵਾਇਆ ਸੀਗਾ ਉਹਨਾਂ ਦਾ ਨਾਂ ਤਾਂ ਉਹ ਨਾਂ ਲੈ ਸਕਦੇ ਆ ਵਿਚਾਰੇ, ਤੇ ਨਾ ਉਹਨਾਂ ਨੇ ਕਦੇ ਸਾਹਮਣੇ ਆਉਣਾ ਜੇ।
ਹੂੰ
ਬਚਾਉਣ ਵਾਲੇ ਵੀ ਵਿੱਚ ਆ ਤੇ ਉਕਾਈ ਕਰਵਾਉਣ ਵਾਲੇ ਵੀ ਵਿੱਚ ਆ। ਹੁਣ ਰਾਜਪਾਲ ਨੇ ਇੱਕ ਗੱਲ ਕਹੀ, ਉਹਨੇ ਕਿਹਾ ਕਿ ਦੇਖੋ ਜੀ, ਮੈਂ ਤਾਂ ਉੱਥੇ ਜਾ ਕੇ ਆਇਆ, ਜਦੋਂ ਮੈਂ ਜਾ ਕੇ ਉੱਥੇ ਸਾਰੀ ਇਹਨਾਂ ਦੇ ਫੜ ਲਈ ਲਾਪਰਵਾਹੀ, ਇਹਨਾਂ ਨੇ 2-3 ਬੰਦੇ ਸਸਪੈਂਡ ਕੀਤੇ, ਪਰ ਮੈਂ ਆਪਦੀ ਰਿਪੋਰਟ ਬਣਾ ਕੇ ਤੇ ਕੇਂਦਰ ਸਰਕਾਰ ਨੂੰ ਭੇਜ ਦਿੱਤੀ ਆ।
ਹੂੰ ਜੀ।
ਯਾਨੀ ਇਹਦਾ ਮਤਲਬ ਇਹ ਆ ਕਿ ਕੇਂਦਰ ਸਰਕਾਰ ਕੋਈ ਆਪਣੀ ਇਨਕੁਆਇਰੀ ਕਰਾ ਸਕਦੀ ਹੈ। ਉਹ BBMB ਦੇ ਮੁੱਦੇ ਤੇ ਤਾਂ ਚੁੱਪ ਕਰ ਜਾਣਗੇ,
ਹੂੰ
ਜਿਹੜੇ ਇਹਨਾਂ ਦੇ ਪੱਧਰ ਤੇ ਕੋਈ ਉਕਾਈ ਹੋਈ ਆ ਤਾਂ ਉਹ ਹੋ ਸਕਦਾ ਉਹਨੂੰ ਚੱਕ ਲੈਣ।
ਉਹਨੂੰ ਚੱਕ ਲੈਣਗੇ ਜੀ।
ਪਰ ਪੰਜਾਬ ਸਰਕਾਰ ਹੈ ਜਿਹੜੀ ਉਹ ਵਿਸ਼ੇਸ਼ ਇਜਲਾਸ, ਦੇਖੋ ਮੈਂ ਤੇ ਇਜਲਾਸ ਤੇ ਕਿਹਾ ਸੀਗਾ ਕਿ 2-3 ਅਮੈਂਡਮੈਂਟ ਕਰਾਉਣੀਆਂ ਜ਼ਰੂਰੀ ਸੀ।
ਹੂੰ
ਉਹ ਸ਼ਹਿਰੀ ਫੰਡ ਵਾਲਾ ਰੌਲਾ ਪੈ ਗਿਆ ਨਾ ਹੁਣ, ਯਾਦ ਹੈ ਤੁਹਾਨੂੰ?
ਜੀ।
ਜਿਹੜੀ ਇਹਨਾਂ ਨੇ ਸ਼ਹਿਰੀ ਫੰਡ ਦੀ ਵਰਤੋਂ ਵੀ ਟ੍ਰੈਜ਼ਰੀ ਦੇ ਜ਼ਰੀਏ ਕਰਵਾਉਣ ਦੀ ਹੈ, ਜਿਹੜੀਆਂ ਸਥਾਨਕ ਸਰਕਾਰਾਂ, ਲੋਕਲ ਬਾਡੀਜ਼ ਕਿਉਂ ਕਹਿੰਦੇ ਆਪਾਂ ਕਿ ਜਨਤਾ ਤੋਂ ਪੈਸਾ ਲਿਆ ਤੁਹਾਡੇ ਕੌਂਸਲ ਨੇ, ਨਿਗਮ ਨੇ, ਨਗਰ ਪੰਚਾਇਤ ਨੇ, ਤੇ ਤੁਹਾਡੇ ਤੇ ਲਾ ਦਿੱਤਾ, ਇਹਨੂੰ ਬੋਲਦੇ ਆ ਲੋਕਲ ਗਵਰਨਮੈਂਟ, ਸਥਾਨਕ ਸਰਕਾਰ।
ਹੂੰ ਜੀ ਜੀ।
ਇਹ ਕੀ ਕਰ ਰਹੇ ਨੇ? ਇਹ ਕਹਿੰਦੇ ਕਿ ਇੱਥੋਂ ਚੱਕਿਆ ਪੈਸਾ ਉੱਥੇ ਦਿਓ। ਇਹ ਸਰ ਸਰਕਾਰ ਹੀ, ਮੈਂ ਤੁਹਾਨੂੰ ਦੱਸਿਆ ਨਾ, ਨਿਆਰੀ ਹੈ।
ਹੂੰ
ਤਾਂ ਬਈ ਉੱਥੇ ਦਿਓ ਸਾਨੂੰ, ਫਿਰ ਅਸੀਂ ਤੁਹਾਨੂੰ ਵੇਖਾਂਗੇ ਕਿ ਕੀ ਕਰਨਾ ਕੀ ਨਹੀਂ ਕਰਨਾ। ਅਜੀਬ ਹੈ ਨਾ?
ਜੀ।
ਤਾਂ ਉਹ ਅਮੈਂਡਮੈਂਟ ਕਰਵਾਉਣੀ ਜ਼ਰੂਰੀ ਸੀ, ਵਿਸ਼ੇਸ਼ ਇਜਲਾਸ ਸੱਦ ਕੇ ਉਹ ਵੀ ਕਰਵਾ ਲਿਆ ਤੇ ਨਾਲ ਆਪਣੇ ਗਲੋਂ ਸੱਪ ਸੁੱਟ ਕੇ ਤੇ ਇਹਨਾਂ ਦੇ ਗਲ 'ਚ ਪਾਤਾ।
ਹੂੰ ਉਹ ਫਿਰ ਗੱਲ ਜੀ।
ਹੁਣ ਰਾਜਪਾਲ ਨੇ ਉਹ ਸੱਪ ਲਾਹ ਕੇ ਤੇ ਫੇਰ ਇਹਨਾਂ ਦੇ ਗਲ 'ਚ ਪਾਤਾ। ਆਹ ਖੇਡ ਚੱਲਣ ਡਈ ਜੇ, ਆਹ ਖੇਡ ਆ ਬਸ।
ਜੀ। ਆਓ ਦੂਜੇ ਦੇ ਸਿਰ ਤੇ ਰੱਖ ਦਿੰਦੇ ਚਲੋ।
ਹਾਂ ਬਾਈ, ਤੂੰ ਗੁਨਾਹਗਾਰ ਆ ਤੇ ਤੂੰ ਗੁਨਾਹਗਾਰ ਆ, ਮੈਂ ਬੇਗੁਨਾਹ ਆ, ਉਹ ਕਹਿੰਦੇ ਵੀ ਮੈਂ ਬੇਗੁਨਾਹ ਆ।
ਹੂੰ
ਤਾਂ ਮਤਲਬ ਕਿ ਆਹ ਸਾਰਾ ਕੁਝ ਚੱਲਦਾ ਜੇ, ਹੋਰ ਇਹਦੇ 'ਚ ਕੀ ਆ?
ਜੀ ਜੀ।
ਜਾਂਚ ਪੜਤਾਲ ਕਰਵਾ ਲਓ। ਇਹ ਤੇ ਜਾਂਚ ਪੜਤਾਲ ਮਨੁੱਖੀ ਲਾਪਰਵਾਹੀ ਦੀ, ਮਨੁੱਖੀ ਉਕਾਈ ਦੀ ਜਿੱਦਣ ਹੋਏਗੀ, ਸ਼ੁਰੂਆਤ ਦੇ ਵਿੱਚ ਹੀ ਮਨੁੱਖੀ ਉਕਾਈ ਫੜੀ ਜਾਣੀ ਆ, ਇਹਨਾਂ ਦੇ ਅਫਸਰ ਸ਼ੁਰੂਆਤ ਦੇ ਵਿੱਚ ਹੀ ਰਗੜੇ ਜਾਣਗੇ।
ਬਿਲਕੁਲ। ਹੂੰ ਜੀ, ਬਿਲਕੁਲ ਮਿੰਟੂ ਜੀ। ਖੈਰ, ਬਹੁਤ ਬਹੁਤ ਸ਼ੁਕਰੀਆ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਮਿਹਰਬਾਨੀ ਨਾਲ ਜੁੜਨ ਵਾਸਤੇ। ਅਜੇ ਆਪਣੇ ਕੋਲ ਟਾਈਮ ਪਿਆ, ਗੱਲਾਂ ਬਾਤਾਂ ਹੋਰ ਆਪਾਂ ਕਾਫੀ ਸਾਰੀਆਂ ਕਰਨੀਆਂ ਨੇ। ਪ੍ਰੋਗਰਾਮ ਨੂੰ ਸ਼ੇਅਰ ਕਰਦੇ ਚਲੋ, ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰ ਦਿਓ ਪ੍ਰੋਗਰਾਮ।